ਜਦੋਂ ਮੇਰੇ ਕੋਲ ਟਾਈਮ ਹੁੰਦਾ ਤੇ ਮੈਂ ਆਹ ਸੰਗਤ ਦੀ ਸੇਵਾ ਕਰਨੀ ਪਸੰਦ ਕਰਦਾ ਤੇ ਨਾਲ ਨਾਲ ਆਪਾਂ ਇਹ ਵੀ ਸੇਵਾ ਕਰ ਲਈਦੀ ਹੈ ਜਿਹੜੀ ਸਾਡੀ ਸੇਵਾ।
ਹਾਂਜੀ। ਅੱਛਾ, ਤੁਸੀਂ ਸ਼ੌਕ ਦੇ ਨਾਲ, ਆਪਣੇ ਸ਼ੌਕ ਦੇ ਨਾਲ ਲੰਗਰ ਵਿੱਚ ਸੇਵਾ ਕਰਦੇ ਆ।
ਸ਼ੌਕ ਦੇ ਨਾਲ ਅਸੀਂ ਆਹ ਵੀ ਸੇਵਾ ਕਰ ਲਈਦੀ ਹੈ ਜੀ। ਹਾਂਜੀ, ਲੰਗਰ 'ਚ ਸੇਵਾ ਸ਼ੌਕ ਨਾਲ ਕਰ ਲਈਦੀ ਆ।
ਹਾਂਜੀ, ਵੈਸੇ ਤੁਸੀਂ ਆਪਣਾ ਅਹ, ਪਾਠ
ਆਫੀਸ਼ੀਅਲ ਡਿਊਟੀ ਮੇਰੀ ਜਿਹੜੀ ਹੈਗੀ ਉਹ ਅਹ, ਮਹਾਰਾਜ ਦੇ ਕੋਲ ਹੀ ਹੈਗੀ।
ਗੁਰੂ ਅਹ, ਇੱਥੇ ਮਹਾਰਾਜ ਦੇ ਕੋਲ ਹੁੰਦੀ ਹੈ ਤੁਹਾਡੀ ਡਿਊਟੀ।
ਹਾਂਜੀ ਹਾਂਜੀ
ਠੀਕ ਹੈ ਜੀ, ਬਹੁਤ ਵਧੀਆ ਜੀ। ਇਹ ਤਾਂ ਬਹੁਤ ਕਰਮਾਂ ਭਾਗਾਂ ਨਾਲ ਏਦਾਂ ਦੇ ਕੰਮ ਮਿਲਦੇ, ਤੇ ਜਿਹੜੀ ਤੁਸੀਂ ਸੇਵਾ ਕਰ ਰਹੇ ਇੱਥੇ ਆ ਕੇ ਇੰਨੀ ਦੂਰ, ਇਹ ਵੀ ਬੜੇ ਸਾਰੇ ਸਟੂਡੈਂਟਸ ਨੂੰ, ਸਾਰੇ ਜਿਹੜੇ ਇੱਥੇ ਆਉਂਦੇ ਆ, ਉਹਨਾਂ ਨੂੰ ਸਿੱਖਣਾ ਚਾਹੀਦਾ ਹੈ ਕਿ ਘਰ ਬੈਠ ਕੇ ਡਿਪਰੈਸ ਹੋਣ ਨਾਲੋਂ ਵੀ ਜੌਬ ਨਹੀਂ ਲੱਭਦੀ ਜਾਂ
ਹਾਂਜੀ ਹਾਂ। ਮੈਂ ਸਾਰਿਆਂ ਨੂੰ ਇਹੀ ਮੈਸੇਜ ਦਿੰਦਾ ਹੁੰਦਾ ਕਿ ਕਾਫੀ ਆਪਾਂ ਨੂੰ ਅਹ, ਮਿਲਦੇ ਹੈਗੇ ਆਪਣੀ ਕਮਿਊਨਿਟੀ ਦੇ ਮੁੰਡੇ ਵੀ ਆਉਂਦੇ ਨੇ, ਕੁੜੀਆਂ ਵੀ ਆਉਂਦੀਆਂ ਆ।
ਹਾਂ ਹਾਂਜੀ।
ਸਾਰਿਆਂ ਨੂੰ ਕਹਿੰਦਾ ਕਿ ਅਹ, ਤੁਸੀਂ ਆਪਣਾ ਟਾਈਮ ਕੱਢ ਕੇ ਗੁਰੂ ਘਰ ਜ਼ਰੂਰ ਆਓ।
ਹਾਂ,
ਠੀਕ ਜਿਹੜਾ ਹੈਗਾ ਤੁਹਾਨੂੰ ਅਹ,
ਤੇ ਇੱਥੋਂ ਮਹਾਰਾਜ ਦੇ ਦਰ ਤੋਂ ਬਹੁਤ ਕੁਝ ਮਿਲਦਾ ਹੈ ਨਾ।
ਬਹੁਤ ਕੁਝ ਮਿਲਦਾ ਹੈ।
ਹਾਂਜੀ, ਠੀਕ ਹੈ ਜੀ, thank you ਤੁਹਾਡਾ ਬਹੁਤ।
ਓਕੇ। ਹਾਂਜੀ।
ਹਾਂਜੀ, ਕੀ ਕਰ ਰਹੇ ਹੋ ਫਿਰ ਅੱਜ ਤੁਸੀਂ, ਕੀ ਬਣਾ ਰਹੇ ਹੋ?
ਆਪਾਂ ਦਾਲ ਕਰਤੀ ਤਿਆਰ, ਸਬਜ਼ੀ ਤਿਆਰ ਤੇ ਮਿੱਠੇ ਚੌਲ ਤਿਆਰ, ਦਹੀਂ ਤਿਆਰ, ਪਕੌੜੇ ਤਿਆਰ, ਪ੍ਰਸ਼ਾਦੇ ਤਿਆਰ ਤੇ ਕੱਲ੍ਹ ਦੀ ਤਿਆਰੀ ਹੋ ਗਈ।
ਹਾਂਜੀ। ਅੱਛਾ ਜੀ। ਕੱਲ ਕੀ ਹੈ ਜੀ?
ਕੱਲ੍ਹ ਫੇਰ ਪ੍ਰੋਗਰਾਮ ਆ।
ਵਾਹ ਜੀ ਵਾਹ, ਇੱਥੇ ਹਰ ਰੋਜ਼ ਪ੍ਰੋਗਰਾਮ ਹੁੰਦਾ ਇਸ ਗੁਰਦੁਆਰੇ?
ਹਾਂਜੀ। ਰੋਜ਼ ਹੀ ਰੋਜ਼।
ਅੱਛਾ ਅੱਛਾ।
ਮੋਸਟਲੀ ਬਿਜੀ ਹੁੰਦਾ, ਕਾਫੀ ਬਿਜੀ ਹੁੰਦੇ ਆਪਾਂ।
ਅੱਛਾ ਅੱਛਾ, ਠੀਕ ਹੈ।
ਹਾਂਜੀ। ਤੇ ਕੱਲ੍ਹ ਨੂੰ ਵੀ ਬਿਜੀ ਆ, ਪਰਸੋਂ ਵੀ।
ਅੱਛਾ ਅੱਛਾ।
ਸੈਟਰਡੇ ਸੰਡੇ ਜ਼ਿਆਦਾ ਬਿਜੀ, ਵੀਕਐਂਡ।
ਅੱਛਾ ਜੀ, ਤੁਹਾਡਾ ਆਪਣਾ ਨਾਮ ਦੱਸੋ ਪਹਿਲਾਂ।
Sanpreet Singh.
ਅੱਛਾ ਸਨਪ੍ਰੀਤ, ਤੁਸੀਂ ਕਦੋਂ ਤੋਂ ਕਰਦੇ ਹੋ ਇੱਥੇ ਕੰਮ?
ਮੈਂ ਦੋ ਹਜ਼ਾਰ ਅਠਾਰਾਂ ਤੋਂ ਕਰਦਾ ਜੀ।
ਅੱਛਾ, ਤੁਸੀਂ ਫਿਰ ਕਿੱਦਾਂ ਆਏ ਸੀਗੇ ਇੱਥੇ, ਗੁਰੂ ਘਰ ਦੇ ਥਰੂ ਆਏ ਸੀਗੇ?
ਹਾਂਜੀ, ਗੁਰੂ ਘਰ ਦੇ ਥਰੂ।
ਅੱਛਾ, ਦੱਸੋ ਫਿਰ ਥੋੜਾ ਜਿਹਾ ਆਪਾਂ ਨੂੰ ਵੀ ਕਿੱਦਾਂ ਤੁਸੀਂ ਇੱਥੇ ਸੇਵਾ ਕਰਕੇ ਕਿੱਦਾਂ ਦਾ ਲੱਗਾ ਤੁਹਾਨੂੰ ਗੁਰੂ ਘਰ ਦੀ?
ਹਾਂਜੀ। ਗੁਰੂ ਘਰ ਦੀ ਸੇਵਾ ਵਧੀਆ ਜੀ, ਬਹੁਤ ਵਧੀਆ।
ਅੱਛਾ।
ਸਾਰੀ ਕਮਿਊਨਿਟੀ ਸਾਰੀ ਨਾਲ ਹੁੰਦੀ, ਹੈਲਪ ਕਰਦੇ ਸਾਰੇ, ਰਲ ਮਿਲ ਕੇ ਕਰੀਦਾ ਸਾਰੇ ਜਣੇ।
ਅੱਛਾ, ਠੀਕ ਹੈ।
ਹਾਂਜੀ।
ਤੇ ਫਿਰ ਤੁਸੀਂ ਮਤਲਬ ਕਿ ਇੱਥੇ ਜਿੱਦਾਂ ਅਹ, ਅਹ, ਮਤਲਬ ਐਸੇ ਗੁਰਦੁਆਰੇ 'ਚ ਸੇਵਾ ਕਰਦੇ ਆ ਕਿ ਹੋਰ?
ਹਾਂਜੀ ਹਾਂਜੀ, ਸਾਰੇ ਕਰਦੇ ਆਪਾਂ ਰਲ ਕੇ ਕਰਦੇ ਹਾਂਜੀ।
ਸਾਰੇ ਮਿਲ ਕੇ ਸਾਰੇ ਸੇਵਾ ਕਰਦੇ ਆ?
ਹਾਂਜੀ ਹਾਂਜੀ, ਸਾਰੇ ਰਲ ਮਿਲ ਕੇ ਕਰਦੇ ਸੇਵਾ।
ਹਾਂਜੀ, ਠੀਕ ਹੈ। ਵੈਸੇ ਤੁਸੀਂ ਕਿਹੜੇ ਪਿੰਡ ਦੇ ਆ ਜੀ?
Rurka Kalan ਜੀ।
ਅੱਛਾ, ਵੱਡਾ ਰੁੜਕਾ ਜਿਹਨੂੰ ਕਹਿੰਦੇ ਆ।
ਹਾਂਜੀ, ਵੱਡਾ Rurka ਜੀ। ਹਾਂਜੀ।
ਅੱਛਾ ਜੀ, ਕਿਹੜਾ ਪਾਸਾ ਤੁਹਾਡਾ?
ਸੱਤੀ ਹਿੱਸਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ। ਤੇ ਤੁਸੀਂ ਤੁਹਾਨੂੰ ਕਿੱਦਾਂ ਦਾ ਲੱਗਾ ਇੱਥੇ ਯੂਕੇ ਆ ਕੇ? ਹੁਣ ਤਾਂ ਤੁਹਾਨੂੰ ਚਾਰ ਸਾਲ ਹੋ ਗਏ ਵੈਸੇ ਰਹਿੰਦੇ ਨੂੰ।
ਬਹੁਤ ਵਧੀਆ ਜੀ, ਠੀਕ ਹੈ, ਚੱਲ ਰਿਹਾ ਕੰਮ।
ਅੱਛਾ।
ਗੁਰੂ ਘਰ ਚ ਹੋਣ ਕਰਕੇ ਬਹੁਤ ਮਹਿਸੂਸ ਨਹੀਂ ਹੁੰਦਾ, ਪਰ ਨਵੇਂ ਬੱਚਿਆਂ ਨੂੰ ਬਹੁਤ ਜ਼ਿਆਦਾ ਹੈਗਾ ਇਸ ਚੀਜ਼ ਦਾ।
ਹਾਂਜੀ, ਤੇ ਜਿਹੜੇ ਸਾਡੇ ਸਟੂਡੈਂਟ ਜਿੱਦਾਂ ਹੁਣ ਇੱਥੇ ਅਹ, ਮਤਲਬ ਤੁਸੀਂ ਜਿੱਦਾਂ ਦੱਸਦੇ ਆ ਵੀ ਚੌਵੀ ਘੰਟੇ ਲੰਗਰ ਇੱਥੇ ਚੱਲਦਾ ਆ, ਤੇ ਕਾਫੀ ਸਟੂਡੈਂਟ ਆਉਂਦੇ ਹੋਣਗੇ, ਤੇ ਉਹਨਾਂ ਦੇ ਬਾਰੇ 'ਚ ਤੁਸੀਂ ਕੁਝ ਦੱਸੋ ਵੀ ਕੀ ਸਟੂਡੈਂਟਸ ਦੀ ਹਾਲਾਤ ਇਸ ਤਰ੍ਹਾਂ ਇਸ ਟਾਈਮ ਕਿੱਦਾਂ ਹੈ ਯੂਕੇ ਦੇ ਵਿੱਚ, ਤੁਸੀਂ ਸਮਝ।
ਹਾਂਜੀ। ਸਟੂਡੈਂਟ ਕਾਫੀ ਆਉਂਦੇ ਜੀ। ਪ੍ਰੈਜ਼ੈਂਟਲੀ ਜੇ ਆਪਾਂ ਹਾਲਾਤਾਂ ਤੇ ਗੱਲ ਕਰੀਏ ਕਿ ਬਹੁਤੇ ਜ਼ਿਆਦਾ ਚੰਗੇ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਰੂਮ ਰੈਂਟ ਬਹੁਤ ਜ਼ਿਆਦਾ ਨੇ ਤੇ ਜੌਬਸ ਜਿਹੜੀਆਂ ਉਹ ਨਹੀਂ ਮਿਲ ਰਹੀਆਂ ਤੇ ਕਾਫੀ ਅ, ਬੱਚਿਆਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਹਾਂਜੀ। ਹਾਂਜੀ। ਅੱਛਾ। ਓਕੇ ਜੀ, ਓਕੇ।
ਹਾਂਜੀ।
ਓਹੋ, ਫਿਰ?
ਤੇ ਫੀਸਾਂ ਵੀ ਅਫੋਰਡ ਕਰਨੀ ਔਖੀ ਹੈ, ਜੌਬ ਮਿਲ ਨਹੀਂ ਰਹੀ ਕੋਈ।
ਹਾਂ ਹਾਂ।
ਤੇ ਬਾਕੀ ਤਾਂ ਗੁਰੂ ਘਰ ਆਉਂਦੇ ਆ ਸਾਰੇ, ਜਿੱਦਾਂ ਰਲ ਮਿਲ ਕੇ ਚੱਲੀ ਜਾ ਰਿਹਾ।
ਅੱਛਾ। ਅੱਛਾ, ਮਤਲਬ ਗੁਰੂ ਘਰਾਂ ਦਾ ਯੋਗਦਾਨ ਜਿਹੜਾ ਹੈਗਾ।
ਗੁਰੂ ਘਰਾਂ ਦਾ ਕਾਫੀ ਯੋਗਦਾਨ ਹੈਗਾ ਜੀ।
ਅੱਛਾ, ਠੀਕ।
ਅੱਸੀ ਪਰਸੈਂਟ ਗੁਰੂ ਘਰਾਂ ਦਾ ਯੋਗਦਾਨ ਕਹਿ ਸਕਦੇ ਹਾਂ ਆਪਾਂ।
ਹਾਂਜੀ।
ਜਦੋਂ ਬੱਚੇ ਆਉਂਦੇ ਆ ਸਟਾਰਟਿੰਗ ਦੇ ਵਿੱਚ, ਉਹਨਾਂ ਨੂੰ ਜਿਹੜੀ ਕੋਈ ਪ੍ਰੋਬਲਮ ਆਉਂਦੀ ਹੈ, ਗੁਰੂ ਘਰ ਕਰਕੇ ਦੂਰ ਹੋ ਜਾਂਦੀ ਆ।
ਅੱਛਾ, ਠੀਕ ਹੈ।
ਹਾਂਜੀ।
ਤੇ ਸਨਪ੍ਰੀਤ, ਤੁਸੀਂ ਦੱਸੋਗੇ ਜਰਾ ਵੀ ਜਿੱਦਾਂ ਬਈ ਇੱਥੇ ਜਦੋਂ ਆਪਾਂ ਮਤਲਬ ਕਿ ਬੱਚੇ ਆਉਂਦੇ ਆ, ਜਿੱਦਾਂ ਦੇਖੋ ਇੱਥੇ ਤਾਂ ਹੁਣ ਹਰ ਹਰ ਜਗ੍ਹਾ ਤੋਂ ਬੱਚੇ ਆਏ ਆ, ਇੰਡੀਆ ਦੇ ਹਰ ਹਿੱਸੇ ਚੋਂ, ਹਰ ਪਾਰਟ ਚੋਂ, ਹਰ ਹਰ ਦੇ ਸ਼ਹਿਰ ਕਸਬੇ ਚੋਂ ਬੱਚੇ ਜਿਹੜੇ ਇੱਥੇ ਆਏ ਹੋਏ ਆ, ਸਟੂਡੈਂਟਸ ਨਾ।
ਹਾਂਜੀ।
ਤੇ ਤੁਸੀਂ ਦੱਸੋਗੇ ਕਿ ਇੱਥੇ ਹਰ ਇੱਕ ਨੂੰ welcome ਕਿਹਾ ਜਾਂਦਾ?
ਹਰ ਇੱਕ ਨੂੰ welcome ਹੈ ਜੀ। ਆਪਣੇ ਕੋਲ ਸਾਊਥ ਇੰਡੀਅਨ ਸਟੂਡੈਂਟਸ ਵੀ ਆਉਂਦੇ ਹੈਗੇ ਆ ਤੇ ਗੋਰੇ ਆਉਂਦੇ ਵੀ ਆਉਂਦੇ ਨੇ, ਕਾਲੇ ਵੀ ਆਉਂਦੇ ਆ ਤੇ ਮੁਸਲਿਮਸ ਵੀ ਆਉਂਦੇ ਆ ਤੇ ਕ੍ਰਿਸਚਨ ਵੀ ਆਉਂਦੇ ਆ।
ਅੱਛਾ। ਹਾਂਜੀ ਹਾਂਜੀ। ਅੱਛਾ।
ਆਪਣੇ ਤਾਂ ਜਦੋਂ ਜਿਹੜੇ ਆਉਂਦੇ ਆਉਂਦੇ ਆ, ਪਰ ਅਹ, ਸਾਰਿਆਂ ਨੂੰ ਚਾਹੀਦਾ ਵੀ ਗੁਰੂ ਘਰ ਦੀ ਜਿਹੜੀ ਮਰਿਆਦਾ ਹੈਗੀ ਆ, ਉਹਨੂੰ ਫੋਲੋ ਕਰੋ, ਤਾਂ ਉਸ ਤੋਂ ਬਾਅਦ ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ।
Very good. ਹਾਂਜੀ। ਅੱਛਾ।
ਗੁਰੂ ਘਰ ਦੀ ਜਿਹੜੀ ਮਰਿਆਦਾ ਆ, ਹੈਡ ਕਵਰ ਕਰਨਾ, ਹੈਂਡ ਵਾਸ਼ ਕਰਨੇ ਆ, ਗੁਰਦੁਆਰੇ ਉੱਪਰ ਮਹਾਰਾਜ ਨੂੰ ਮੱਥਾ ਟੇਕਣਾ ਹੈਗਾ, ਉਸ ਤੋਂ ਬਾਅਦ ਆਪਾਂ ਜਿਹੜਾ ਲੰਗਰ ਛਕਣਾ।
ਅੱਛਾ ਜੀ।
ਤਾਂ ਸਾਰਿਆਂ ਨੂੰ welcome ਕੀਤਾ ਜਾਂਦਾ ਹੈ।
Very good.
ਹਾਂਜੀ।
ਤੇ ਤੁਸੀਂ ਸਨਪ੍ਰੀਤ ਦੱਸੋ ਥੋੜਾ ਆਪਣੇ ਪਿਛੋਕੜ ਬਾਰੇ ਦੱਸੋ ਆਪਣਾ ਪਲੀਜ਼।
ਮੇਰਾ ਪਿੰਡ Rurka Kalan ਜੀ, ਤੇ ਜਥੇਦਾਰ ਜੱਗ ਸਿੰਘ ਦਾ ਪੋਤਾ ਮੈਂ।
ਹਾਂਜੀ। ਪੋਤਾ?
ਹਾਂਜੀ।
ਅੱਛਾ ਜੀ।
ਤੇ ਮੇਰੇ ਤਾਇਆ ਜੀ ਸਰਦਾਰ ਜਗਜੀਤ ਸਿੰਘ ਸੰਧੂ ਪੰਜਾਬ ਮੇਲ ਵਾਲੇ, ਤੇ ਉਹਨਾਂ ਦੀ ਬਦੌਲਤ ਮੈਂ ਇੱਥੇ ਹਾਂ।
ਅੱਛਾ ਜੀ। ਅੱਛਾ ਜੀ।
ਤੇ ਸਾ- ਮੇਰਾ ਸਾਰਾ ਪਰਿਵਾਰ ਇੱਥੇ ਆ, ਤਾਇਆ ਜੀ, ਭੂਆ ਜੀ ਤੇ ਇੱਕ ਤਾਇਆ ਜੀ ਪੀਟਰਬਰੋ ਨੇ, ਤੇ ਸਾਰੀ ਫੈਮਿਲੀ ਇੱਥੇ ਆ।
ਓਕੇ। ਹਾਂਜੀ।
ਸਾਰੀ ਆਪਣੀ ਫੈਮਿਲੀ ਸਾਡੀ ਤੇ ਬਹੁਤ ਮਾਣ ਆ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਪਿੰਡ ਪਿੰਡ ਮਤਲਬ ਪਿੱਛੇ ਤੁਸੀਂ ਕਿੱਥੇ ਕਿੱਥੇ ਰਹੇ ਤੇ ਕਿਹੜੇ ਕਿਹੜੇ ਕੰਮ ਕੀਤੇ ਤੁਸੀਂ ਪਹਿਲਾਂ?
ਅਹ ਇੰਡੀਆ ਦੇ ਵਿੱਚ ਮੈਂ ਜੀ ਇਲੈਕਟ੍ਰੀਸਿਟੀ 'ਚ ਕੰਮ ਕੀਤਾ, ਇਲੈਕਟ੍ਰੀਸਿਟੀ ਬੋਰਡ ਆਪਣੀ ਪੜ੍ਹਾਈ ਪੂਰੀ ਕਰਕੇ, ਤੇ ਉਸ ਤੋਂ ਬਾਅਦ ਫਿਰ ਮੈਂ ਦੁਬਈ ਚਲੇ ਗਿਆ।
ਹਾਂਜੀ। ਅੱਛਾ।
ਦੁਬਈ ਦੇ ਵਿੱਚ ਮੈਂ ਜਿਹੜਾ ਪੈਕਿੰਗ ਦਾ ਕੰਮ ਕੀਤਾ, ਤੇ ਉਸ ਤੋਂ ਬਾਅਦ ਅਹ, ਲੰਡਨ ਆ ਗਏ ਸੀ, ਲੰਡਨ ਗੁਰੂ ਘਰ।
ਓਕੇ। ਓਕੇ, ਗੁਰੂ ਘਰ ਦੇ ਵਿੱਚ ਤੁਸੀਂ ਵਰਕਿੰਗ ਵੀਜ਼ੇ ਤੇ ਆਏ ਹੈ?
ਹਾਂਜੀ। ਹਾਂਜੀ।
ਓਕੇ ਜੀ, ਬਹੁਤ ਵਧੀਆ, ਬਹੁਤ। ਤੇ ਤੁਸੀਂ ਮਤਲਬ ਕਿ ਜਿਹੜਾ ਪਿੱਛੇ ਤੁਸੀਂ ਦੁਬਈ ਨੂੰ ਮਿਸ ਕਰਦੇ ਹੋ?
ਦੁਬਈ ਨੂੰ ਮਿਸ ਕਰਦੇ ਹਾਂ, ਅਹ, ਇਸ ਚੀਜ਼ ਮਿਸ ਕਰਦੇ ਹਾਂ ਕਿ ਉਦੋਂ ਉੱਥੇ ਸਾਰੇ ਇੱਕੋ ਜਿਹੇ ਸੀ ਕੰਮ ਕਰਨ ਨੂੰ।
ਅੱਛਾ।
ਅਸੀਂ ਜਿੱਦਾਂ ਗਰੁੱਪ 'ਚ ਕੰਮ ਕਰਦੇ ਸੀ, ਵੀਹ ਮੁੰਡੇ ਸੀਗੇ, ਪੱਚੀ ਜਾਣੇ ਸੀ, ਇੱਕੋ ਜਿਹੇ ਸੀ ਕੰਮ ਕਰਨ ਨੂੰ। ਤਾਂ ਇੱਥੇ ਉਸ ਚੀਜ਼ ਦੀ ਘਾਟ ਲੱਗਦੀ ਕਈ ਵਾਰੀ, ਹਨਾ।
ਅੱਛਾ। ਓਕੇ।
ਜਦੋਂ ਅਸੀਂ ਗਰੁੱਪ 'ਚ ਕੰਮ ਕਰਦੇ ਸੀ ਸਾਰੇ ਜਣੇ, ਮਤਲਬ ਸੇਮ ਏਜ ਦੇ ਸੀਗੇ, ਇੱਕ ਦੂਜੇ ਨਾਲ ਮਜ਼ਾਕ ਕਰਨਾ, ਹਾਸਾ ਠੱਠਾ ਕਰਨਾ, ਪਰ ਇੱਥੇ ਗੁਰੂ ਘਰ ਦੇ ਵਿੱਚ ਹਰ ਇੱਕ ਚੀਜ਼ ਆਪਾਂ ਨੂੰ ਮਰਿਆਦਾ ਦੇ ਨਾਲ ਕਰਨੀ ਪੈਂਦੀ ਹੈਗੀ ਆ।
ਹੂੰ। ਚੱਲਣਾ ਪੈਂਦਾ ਹੈ।
ਉਸ ਚੀਜ਼ ਦੇ ਅਕੋਰਡਿੰਗ ਉਸ ਚੀਜ਼ ਨੂੰ ਵੀ ਮਿਸ ਕਰਦੇ ਹਾਂ, ਪਰ ਉਹਦੇ ਨਾਲੋਂ ਬੈਟਰ ਹੈਗਾ।
ਹਾਂਜੀ।
ਠੀਕ ਹੈ।
ਹਾਂਜੀ।
ਮਾਹੌਲ ਇੱਥੋਂ ਦਾ ਮਤਲਬ ਤੁਹਾਨੂੰ ਬੈਟਰ ਲੱਗਦਾ ਹੈ?
ਹਾਂਜੀ, ਮਾਹੌਲ ਬੈਟਰ ਹੈਗਾ ਜੀ ਕਾਫੀ।
ਅੱਛਾ ਅੱਛਾ। ਤੇ ਵੈਸੇ ਹੁਣ ਤਾਂ ਤੁਹਾਨੂੰ ਚਾਰ ਸਾਲ ਹੋ ਗਏ, ਫਿਰ ਤੁਸੀਂ ਤਾਂ ਇੱਥੇ ਆਪਣੇ ਕਾਫੀ ਤੁਹਾਡੇ ਫਰੈਂਡਸ ਵਗੈਰਾ ਬਣੇ ਹੀ ਹੋਣਗੇ, ਹਨਾ?
ਹਾਂਜੀ ਹਾਂਜੀ, ਫਰੈਂਡਸ ਬਹੁਤ ਹੈਗੇ ਆ ਜੀ ਗੁਰੂ ਸਾਹਿਬ ਦੇ ਵਿੱਚ।
ਹਾਂਜੀ, ਤੇ ਕੋਈ ਇਕੱਲਤਾ ਜਾਂ ਜਿੱਦਾਂ ਹਨਾ, ਅੱਜ ਕੱਲ੍ਹ ਜਿੱਦਾਂ ਬਹੁਤ ਜ਼ਿਆਦਾ ਹੈਗੀ ਹੈ ਕਮਿਊਨਿਟੀ ਚ ਆਪਣੀ ਦੇ ਵਿੱਚ ਨਾ, ਲੋਕ ਜਿਹੜੇ ਆ ਬਹੁਤ ਸੈਡ ਹੋ ਰਹੇ ਆ ਕਿ ਜਿਹੜਾ ਕਰੋਨਾ ਤੋਂ ਬਾਅਦ ਬਹੁਤ ਚੇਂਜਸ ਆਈਆਂ।
ਕਾਫੀ ਅਹ, ਸਾਡੇ ਦੇਖਦੇ ਦੇਖਦੇ ਜੀ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ, ਅਹ, ਕਾਫੀ ਅਹ, ਸੰਗਤ ਨੂੰ ਫਰਕ ਪਿਆ ਹੈਗਾ।
ਅੱਛਾ।
ਕਰੋਨਾ ਤੋਂ ਬਾਅਦ ਸੰਗਤ ਕੋਈ ਆਉਣਾ ਲਾਈਕ ਨਹੀਂ ਸੀ ਕਰਦਾ, ਤਾਂ ਹੁਣ ਅਹ, ਮਤਲਬ ਚਾਰ ਕੁ ਮਹੀਨੇ ਤੋਂ ਹੁਣ ਜਿਹੜਾ ਥੋੜਾ ਸਿਚੁਏਸ਼ਨ ਥੋੜੀ ਠੀਕ ਹੋਈ ਆ।
ਹਾਂਜੀ।
ਨਹੀਂ ਤਾਂ ਸਾਰਿਆਂ ਨੂੰ ਡਿਪਰੈਸ਼ਨ ਦੀ ਪ੍ਰੋਬਲਮ ਜ਼ਿਆਦਾ ਸੀ, ਅੰਦਰ ਅੰਦਰ ਰਹਿ ਰਹਿ ਕੇ ਸਾਰਿਆਂ ਨੂੰ।
ਓਕੇ ਜੀ। ਅੱਛਾ। ਅੱਛਾ।
ਤੇ ਹੁਣ ਥੋੜਾ ਕਾ ਫਰਕ ਆ ਅੱਗੇ ਨਾਲੋਂ, ਕਹਿ ਸਕਦੇ ਹਾਂ ਆਪਾਂ।
ਹਾਂਜੀ।
ਤੇ ਸੰਗਤ ਥੋੜਾ ਹੁਣ ਆ ਰਹੀ ਆ ਗੁਰੂ ਘਰ ਦੇ ਵਿੱਚ।
ਠੀਕ ਹੈ।
ਪ੍ਰੋਗਰਾਮ ਜਿਹੜਾ ਹੈਗਾ ਆਪਾਂ ਸਾਰਾ ਆਨਲਾਈਨ ਰੱਖਦੇ ਪਏ ਹਾਂ ਸਾਰਿਆਂ ਨੂੰ, ਕਿ ਵੀ ਸੰਗਤ ਨੂੰ ਇਨਕਰੇਜ ਹੁੰਦਾ ਹੈਗਾ ਕਿ ਵੱਡੇ ਸਮਾਗਮ ਹੁੰਦੇ ਆ ਗੁਰਦੁਆਰੇ ਦੇ ਵਿੱਚ, ਤੇ ਸਾਰੀ ਸੰਗਤ ਨੂੰ, ਜਿੱਦਾਂ ਅੱਜ ਪ੍ਰੋਗਰਾਮ ਚੱਲ ਰਿਹਾ ਹੈਗਾ, ਸੰਗਤ ਨੂੰ ਨਾਲ ਲੈ ਕੇ ਸਾਰੇ ਪ੍ਰੋਗਰਾਮ ਚੱਲਦੇ ਆ।
ਓਕੇ। ਹਾਂਜੀ। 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 ਹਾਂਜੀ।
ਹਾਂਜੀ।
Very nice. ਤੇ ਅਮ, ਸਨਪ੍ਰੀਤ, ਤੁਸੀਂ ਜਿੱਦਾਂ ਪਿੱਛੇ ਤੁਸੀਂ ਅਹ, ਅਹ, ਕੋਈ ਆਪਣੇ ਪਿੰਡ ਦੇ ਵਿੱਚ, ਮੈਨੂੰ ਪਤਾ ਲੱਗਾ ਸੀਗਾ ਕਿ ਤੁਸੀਂ ਪਿੰਡ ਦੇ ਵਿੱਚ ਵੀ ਗੁਰੂ ਘਰ ਦੇ ਵਿੱਚ ਕਾਫੀ ਸੇਵਾ ਕਰਦੇ ਆ ਤੇ ਕਰ ਕੀਤੀ ਹੈਗੀ।
ਹਾਂਜੀ, ਮੈਂ ਗੁਰਦੁਆਰੇ ਦੇ ਵਿੱਚ ਵੀ ਪ੍ਰਧਾਨ ਦੀ ਅਹ, ਕੰਮ ਕੀਤਾ ਸੀਗਾ, ਐਜ਼ ਏ ਪ੍ਰਧਾਨ ਆਪਣੇ ਗੁਰਦੁਆਰਾ ਸਾਹਿਬ ਵਿੱਚ।
ਹਾਂਜੀ।
ਤੇ ਉੱਥੇ ਵੀ ਆਪਾਂ ਕਮਿਊਨਿਟੀ ਨੂੰ ਨਾਲ ਲੈ ਕੇ ਹੀ ਸਾਰਾ ਕੰਮ ਕਮਿਊਨਿਟੀ ਨੂੰ ਨਾਲ ਲੈ ਕੇ ਹੀ ਕੀਤਾ ਗਾ।
ਠੀਕ ਹੈ।
ਗੁਰਦੁਆਰਾ ਸਾਹਿਬ ਪੰਜਾਬ, ਗੁਰਦੁਆਰਾ ਸਾਹਿਬ ਪੱਤੀ ਕੀਤਾ, ਤੇ ਉਹਦੇ ਵਿੱਚ ਵੀ ਆਪਾਂ ਕਾਫੀ ਸੰਗਤ ਦੇ ਸੰਗਤ ਦੇ ਸਹਿਯੋਗ ਨਾਲ ਹੀ ਕਰ ਸਕਦੇ ਹਾਂ ਜੀ।
ਹਾਂਜੀ ਹਾਂਜੀ।
ਕੋਈ ਵੀ ਕੰਮ ਜਿਹੜਾ ਹੈਗਾ ਸੰਗਤ ਦੇ ਸਹਿਯੋਗ ਨਾਲ ਹੀ ਕਰ ਸਕਦੇ ਹਾਂ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ।
ਬਾਕੀ ਗੁਰੂ ਸਾਹਿਬ ਦੀ ਬਖਸ਼ਿਸ਼ ਆ, ਇੱਥੇ ਵੀ ਬਖਸ਼ਿਸ਼ ਪੂਰੀ ਆ। ਸੰਗਤ ਦੇ ਨਾਲ ਲੈ ਕੇ ਹਰ ਇੱਕ ਕੰਮ ਸੰਗਤ ਦੇ ਸੰਗਤ ਨੂੰ ਪੁੱਛ ਕੇ, ਜਿੱਦਾਂ ਹੁਣ ਵਿਸਾਖੀ ਆ ਰਹੀ ਹੈ, ਵਿਸਾਖੀ ਦੀ ਤਿਆਰੀ ਤੋਂ ਸੰਗਤ ਨੂੰ ਪੁੱਛ ਕੇ ਕਿਹੜੀ ਚੀਜ਼ ਕਿੱਦਾਂ ਹੋਣੀ ਚਾਹੀਦੀ ਹੈਗੀ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਸਾਡੇ ਸੇਵਾਦਾਰ ਹੈਗੇ ਆ, ਮੈਨੇਜਮੈਂਟ ਹੈਗੀ ਆ ਗੁਰਦੁਆਰਾ ਸਾਹਿਬ ਦੀ, ਕਾਫੀ ਸੁਚੱਜੀ ਮੈਨੇਜਮੈਂਟ ਆ।
ਹਾਂਜੀ। ਹਾਂਜੀ, ਮੈਂ ਸੁਣਿਆ ਇਹਦੇ ਬਾਰੇ, ਹਾਂਜੀ।
ਹਾਂਜੀ, ਕਾਫੀ ਸੁਚੱਜੀ ਮੈਨੇਜਮੈਂਟ ਆ। ਹਰ ਇੱਕ ਚੀਜ਼ ਨੂੰ ਬੜਾ ਉਹ ਧਿਆਨ ਦਿੰਦੇ ਆ ਕਿ ਆਪਾਂ ਪ੍ਰੋਗਰਾਮ ਤੋਂ ਪਹਿਲਾਂ ਕੀ ਕਰਨਾ ਹੈਗਾ।
ਪਲਾਨ ਕਰਦੇ ਆ।
ਪੂਰੀ ਪਲੈਨਿੰਗ ਹੈ, ਮਤਲਬ ਪੂਰੀ ਪੂਰੀ ਪਲੈਨਿੰਗ ਸਾਡੀ ਹੋ ਚੁੱਕੀ ਆ ਕਿ ਲੰਗਰਾਂ ਦੇ ਵਿੱਚ ਅਸੀਂ ਕੀ ਕਰਨਾ ਹੈਗਾ, ਉੱਪਰ ਜਿਹੜਾ ਅਹ, ਮਹਾਰਾਜ ਦਾ ਕੀਰਤਨ ਹੋਣਾ ਉਹਦੇ ਵਿੱਚ ਕੀ ਸਾਰਿਆਂ ਦੀ ਐਕਟੀਵਿਟੀ ਹੈਗੀ ਆ।
ਹਾਂਜੀ। ਹਾਂ।
ਨਿਸ਼ਾਨ ਸਾਹਿਬ ਦੇ ਜਦੋਂ ਪ੍ਰੋਗਰਾਮ ਹੋਣਾ ਉਹਦੇ ਵਿੱਚ ਸਾਰਿਆਂ ਦਾ ਕੀ ਰੋਲ ਹੈਗਾ, ਸਾਰੇ ਸੇਵਾਦਾਰਾਂ ਨੂੰ ਦੱਸ ਦਿੱਤਾ ਗਿਆ।
ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ,
ਹਾਂਜੀ, ਤੇ ਤੁਸੀਂ ਖੁਸ਼ ਆ ਮਤਲਬ ਕਿ ਇੱਥੇ ਕੰਮ ਦੇ ਵਿੱਚ ਤੁਸੀਂ, ਤੇ ਤੁਸੀਂ ਕੀ ਦੇਣਾ ਚਾਹੋਗੇ ਸੁਨੇਹਾ ਜਿਹੜੇ ਆਪਣੇ ਸਟੂਡੈਂਟਸ ਆਉਂਦੇ ਆ ਤੇ ਫਿਰ ਆਉਂਦੇ ਸਾਰ ਹੀ ਉਹ ਸੋਚਦੇ ਆ ਵੀ ਬਸ ਇੱਥੇ ਤਾਂ ਜਿੱਦਾਂ ਉਹਨਾਂ ਨੂੰ ਨਾ ਦਿਖਾਇਆ ਜਾਂਦਾ ਹੈਗਾ ਬਈ ਅਹ ਉੱਥੇ ਬੜੇ ਸਬਜ਼ ਬਾਗ ਦਿਖਾਏ ਜਾਂਦੇ ਆ ਵੀ ਏਦਾਂ ਇੱਥੇ ਆਣ ਕੇ ਤਾਂ ਬਹੁਤ ਪੈਸਾ ਹੀ ਪੈਸਾ ਹੋ ਜਾਊਗਾ ਤੇ ਆਪਾਂ ਮਿਹਨਤ ਤੋਂ ਬਗੈਰ ਹੀ।
ਆਪਾਂ ਖੁਸ਼ ਹਾਂ। ਜਾਈਏ ਜਿੱਥੇ ਮਰਜ਼ੀ ਚੱਲ ਜਾਈਏ, ਮਿਹਨਤ ਆਪਾਂ ਨੂੰ ਕਰਨੀ ਪੈਣੀ ਆ ਜੀ।
ਹਾਂਜੀ।
ਮਿਹਨਤ ਦੇ ਨਾਲ ਹੀ ਪੈਸਾ ਆਉਣਾ।
ਹਾਂਜੀ।
ਚਲੋ ਸਟਾਰਟਿੰਗ ਦੇ ਵਿੱਚ ਔਖਾ ਜ਼ਰੂਰ ਹੁੰਦਾ ਆ, ਸਾਰਿਆਂ ਨੂੰ ਜੋਬ ਲੱਭਣ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਆ।
ਹਾਂਜੀ। ਹਾਂਜੀ।
ਦੋ ਮਹੀਨੇ ਲੱਗ ਸਕਦੇ, ਤਿੰਨ ਮਹੀਨੇ ਲੱਗ ਸਕਦੇ ਆ, ਪਰ ਜੇ ਆਪਾਂ ਆ ਗਏ ਆ, ਹੁਣ ਕਰਜ਼ੇ ਚੁੱਕ ਕੇ ਆਏ ਹੋਏ ਆ ਸਾਰੇ, ਪਰ ਆਪਾਂ ਨੂੰ ਉਹ ਚੀਜ਼ਾਂ ਕਰਜ਼ੇ ਵੀ ਮੋੜਨੇ ਪੈਣੇ ਆ ਔਰ ਮਾਪਿਆਂ ਦੀਆਂ ਜਿਹੜੀਆਂ ਇੱਛਾਵਾਂ ਉਹ ਵੀ ਪੂਰੀਆਂ ਕਰਨੀਆਂ ਪੈਣੀਆਂ ਆ।
ਹਾਂਜੀ। ਹਾਂਜੀ। ਹਮ
ਸੋ ਇਹ ਬੜਾ ਹੌਲੀ ਹੌਲੀ ਚੱਲ ਕੇ ਹੀ ਇਹ ਚੀਜ਼ ਆਪਾਂ ਠੀਕ ਕਰ ਸਕਦੇ ਹਾਂ। ਬਾਕੀ ਅਸੀਂ ਮੈਸੇਜ ਦੇਵਾਂਗੇ ਸਾਰਿਆਂ ਨੂੰ ਕਿ ਗੁਰੂ ਘਰ ਜ਼ਰੂਰ ਆਓ, ਸਪੈਸ਼ਲੀ ਗੁਰੂ ਦੇ ਨਾਲ ਜੁੜ ਕੇ ਆਪਾਂ ਜਿਹੜਾ ਅਸੀਂ ਉਸ ਚੀਜ਼ ਨਾਲ ਲੜ ਸਕਦੇ।
ਹਾਂਜੀ। ਹਾਂਜੀ। ਠੀਕ ਹੈ, ਬਹੁਤ ਅੱਛੇ ਜੀ।
ਹਾਂਜੀ।
ਤੇ ਤੁਹਾਡੇ ਤੁਹਾਡੇ ਜਿਹੜਾ ਪਿੰਡ ਹੈ ਜੇ ਉਹ ਇਸ ਟਾਈਮ ਤੁਹਾਨੂੰ ਦੇਖ ਰਹੇ ਆ ਸਾਰੇ, ਸ਼ਾਇਦ ਦੇਖ ਅਹ ਮਤਲਬ ਕਿ ਬਹੁਤ ਲੋਕ ਤੁਹਾਨੂੰ ਅਹ, ਦੇਖ ਰਹੇ ਆ, ਤੇ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ ਆਪਣਿਆਂ ਨੂੰ?
ਪਿੰਡ ਵਾਸੀਆਂ ਨੂੰ ਸੁਨੇਹਾ ਇਹੀ ਆ ਕਿ ਦੇਖੋ ਜੀ, ਆਪਣੇ ਪਿੰਡ ਦੇ ਬੰਦੇ ਜਿੱਥੇ ਮਰਜ਼ੀ ਚੱਲ ਜਾਣ, ਸਾਰਿਆਂ ਦਾ ਨਾਂ ਹੈਗਾ ਆ।
ਅੱਛਾ।
ਕਿਸੇ ਦੀ ਵੀ ਆਪਾਂ ਗੱਲ ਕਰ ਲਓ, ਰੁੜਕੇ ਤੇ ਬੰਦੇ ਜਿੱਥੇ ਮਰਜ਼ੀ ਗੱਲ ਕਰੀਏ, ਗ੍ਰੇਸ ਗੁਰਦੁਆਰੇ ਦੀ ਗੱਲ ਕਰ ਸਕਦੇ ਹਾਂ ਆਪਾਂ, ਬਰਮਿੰਘਮ ਦੇ ਵਿੱਚ ਆਪਾਂ ਸਾਰਿਆਂ ਦੀ ਗੱਲ ਕਰ ਸਕਦੇ ਹਾਂ, ਜਿੱਥੇ ਮਰਜ਼ੀ ਗੱਲ ਕਰੀਏ।
ਹਾਂਜੀ ਹਾਂਜੀ। ਹਾਂਜੀ।
ਗ੍ਰੇਸ ਗੁਰਦੁਆਰੇ ਆਪਣੇ ਬੈਲਗੇ ਏਰੀਏ ਦੇ ਲੋਕ ਸਾਰੇ ਹੈਗੇ ਆ, ਰਲ ਮਿਲ ਕੇ ਆਪਾਂ ਗੁਰੂ ਅਰਜਨ ਦੇਵ ਜੀ ਦਾ ਵਿਆਹ ਪੁਰਬ ਵੀ ਕਰ ਰਹੇ ਹਾਂ।
ਹਾਂਜੀ ਹਾਂਜੀ। ਅੱਛਾ ਅੱਛਾ, ਇੱਥੇ ਕਰ ਰਹੇ ਹੋ ਤੁਸੀਂ ਗੁਰੂ ਅਰਜਨ ਦੇਵ ਜੀ ਦਾ?
ਤੇ ਨਹੀਂ, ਆਪਾਂ ਗ੍ਰੇਸ ਗੁਰਦੁਆਰੇ, ਗ੍ਰੇਸ ਗੁਰਦੁਆਰੇ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਹੈਗਾ।
ਅੱਛਾ, ਗ੍ਰੇਸ ਗੁਰਦੁਆਰੇ ਮਨਾ ਰਹੇ ਹਾਂ।
ਹਾਂਜੀ, ਆਪਣੇ ਕਾਫੀ ਪੇਂਡੂ ਵੀ ਉੱਥੇ ਆਏ ਹੁੰਦੇ ਆ, ਉਹ ਵੀ ਆਪਾਂ ਸਾਰੇ ਰਲ ਮਿਲ ਕੇ ਕਰਦੇ ਹਾਂ।
ਠੀਕ ਹੈ ਜੀ। ਓਕੇ। ਓਕੇ ਜੀ, ਬਹੁਤ ਵਧੀਆ। ਤੁਸੀਂ ਉੱਥੇ ਵੀ ਜਾਂਦੇ ਆ ਫਿਰ ਮਤਲਬ ਕਿ?
ਹਾਂਜੀ, ਉੱਥੇ ਵੀ ਜਾਈਦਾ ਜਦੋਂ।
ਅੱਛਾ ਅੱਛਾ ਅੱਛਾ, ਬਹੁਤ ਅੱਛਾ ਜੀ। ਬਹੁਤ ਤੁਹਾਡੇ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ।
ਹਾਂਜੀ,
ਸ- ਤੁਸੀਂ ਇੱਕ ਜਿਹੜਾ ਹੈਗਾ ਮਿਸਾਲ ਕਾਇਮ ਕਰ ਰਹੇ ਆ ਵੀ ਕਿਸੇ ਵੀ ਸ਼ਹਿਰ ਚਲ ਜਾਓ, ਕਿਸੇ ਵੀ ਪਿੰਡ ਚਲ ਜਾਓ, ਕਿਸੇ ਵੀ ਕੰਟਰੀ ਦੇ ਵਿੱਚ ਚਲ ਜਾਓ, ਬਾਹਰਲੇ ਮੁਲਕ ਚਲ ਜਾਓ, ਆਪਣਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ ਇਨਸਾਨ ਨੂੰ।
ਆਪਣਾ ਪਿਛੋਕੜ, ਹਾਂਜੀ, ਨਾ ਆਪਾਂ ਪਿਛੋਕੜ ਭੁੱਲਣਾ, ਨਾ ਆਪਣਾ ਜਿਹੜਾ ਗੁਰੂ ਸਾਹਿਬ ਨੂੰ ਨਹੀਂ ਆਪਾਂ ਭੁੱਲ ਸਕਦੇ, ਤੇ ਅਸੀਂ ਇਹਨਾਂ ਨੂੰ ਨਾਲ ਹਰ ਕੰਮ ਨਾਲ ਲੈ ਕੇ ਹੀ ਕਰਨਾ ਹੈ।
ਭੁੱਲਣਾ, ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਸੋ ਬਹੁਤ ਤੁਹਾਡਾ thank you, ਤੁਸੀਂ ਟਾਈਮ ਦਿੱਤਾ, ਤੇ ਗੁਰੂ ਘਰ ਦਾ ਵੀ ਬਹੁਤ thank you. Gurdwara Nevill Road Sahib, ਇਹ ਗੁਰਦੁਆਰਾ ਨਵਲ ਰੋਡ ਸਾਹਿਬ ਹੈ ਨਾ?
ਹਾਂਜੀ, ਰਾਮਗੜ੍ਹੀਆ ਸਿੱਖ ਗੁਰਦੁਆਰਾ ਮੈਂ E seven nine two S.
ਰਾਮਗੜ੍ਹੀ, ਓਕੇ ਜੀ, ਓਕੇ ਜੀ। Okay ਜੀ, ਬਹੁਤ ਬਹੁਤ thank you ਤੁਹਾਡਾ ਬਹੁਤ ਬਹੁਤ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਵਾਹਿਗੁਰੂ ਜੀ ਕੀ ਫਤਿਹ ਜੀ।